ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਭਾਰਾਪੁਰ, ਜਿਲ੍ਹਾ ਨਵਾਂਸ਼ਹਿਰ, ਤਹਿਸੀਲ ਸਰੂਆ। ਜੇ ਦੋਸਤੋ ਆਸ-ਪਾਸ ਦੇ ਇਲਾਕਿਆਂ ਦੀ ਗੱਲ ਕਰੀਏ ਤਾਂ ਜਲੰਧਰ, ਫਗਵਾੜਾ, ਲੁਧਿਆਣਾ, ਇਹ ਦੋਸਤੋ ਆਸ-ਪਾਸ ਦੇ ਇਲਾਕੇ ਆ। ਤੇ ਅੱਜ ਪਹੁੰਚੇ ਆ ਬਾਈ ਨਰਿੰਦਰ ਕੋਲੇ ਐਨ ਕੇ ਫਾਰਮ। ਦੋਸਤੋ, ਇਸ ਫਾਰਮ ਚੋਂ ਦੋ ਵਹਿੜਾਂ ਦਿਖਾਉਣੀਆਂ, ਦੋਨੇ jarsey ਤੇ ਚੰਗੇ ਰਿਕਾਰਡ ਵਾਲੀਆਂ। ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜਾਣਗੀ ਆ ਜਾਣਗੀਆਂ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ।
ਹਾਂਜੀ ਦੋਸਤੋ, ਇੱਕ ਨੰਬਰ ਵੈੜ ਤੋਂ ਸਟਾਰਟਿੰਗ ਕਰ ਲੈਂਦੇ ਆ।
ਦੋਸਤੋ, ਪਹਿਲਾ ਸੂਆ ਵੈੜ, ਮੂੰਹ ਤੋਂ ਦੋਸਤੋ ਦੋ ਦੰਦ ਆ। ਡੇਟ ਮੁਤਾਬਕ ਬਾਈ ਕਹਿੰਦਾ ਇੱਕ ਮਹੀਨਾ ਹਜੇ ਪੂਰੀ ਕੱਚੀ ਆ ਸੂਣ ਦੇ ਵਿੱਚ। ਚਾਲੀ ਇੱਕ ਤਰਵੰਜਾ ਬਾਈ ਕਹਿੰਦਾ ਸੀਮਨ ਲੱਗਿਆ ਹੋਇਆ ਤੇ ਮਾਂ ਦਾ ਮਿਲਕ ਰਿਕਾਰਡ ਬਾਈ ਕਹਿੰਦਾ ਵੀਹ ਕਿਲੋ ਦਾ, ਆਪ ਬਾਈ ਕਹਿੰਦਾ ਪੰਦਰਾਂ ਕਿਲੋ ਦੁੱਧ ਵੈੜ ਖੁੱਲਾ ਚਵਾ ਜੂਗੀ। ਬਾਕੀ ਦੋਸਤੋ, ਇੱਕ ਮਹੀਨੇ 'ਚ ਵੱਛੀ ਚੰਗਾ ਵੱਡਾ ਹਵਾਨਾ ਤਿਆਰ ਕਰ ਜੂਗੀ। ਵਾਲਟਲ ਦੋਸਤੋ ਹਵਾਨੇ 'ਚ ਅੱਜ ਕਾਫੀ ਪਈ ਆ। ਉਮੀਦ ਆ ਬਾਈ ਕਹਿੰਦਾ ਦੁੱਧ ਪਹਿਲੇ ਸੂਏ ਆ ਪੰਦਰਾਂ ਕਿਲੋ ਖੁੱਲਾ ਚਵਾਉਣਾ ਚਾਹੀਦਾ, ਕਿਉਂਕਿ ਬਰੀਡ ਦੋਸਤੋ ਬਹੁਤ ਚੰਗੀ ਆ, ਕੱਦ ਕਾਠ ਦੋਸਤੋ ਚੰਗਾ। ਬਾਕੀ ਤੁਸੀਂ ਵੇਖ ਸਕਦੇ ਆ ਦੋਸਤੋ, ਪੈਠ ਪੁੱਠਾ ਚੰਗਾ ਚੌੜਾ, ਚੰਗੀ ਭਲੀ ਸੰਭੀ ਆ ਦੋਸਤੋ। ਥਣ ਦੋਸਤੋ ਚਾਰੇ ਸੇਮ ਹੀ ਲੱਗੇ ਹੋਏ, ਕੱਲੇ ਕੱਲੇ ਨਿੱਖਰਵੇਂ ਸੋਹਣੇ ਨੁੱਕਰਾਂ ਤੇ। ਤੇ ਬਾਈ ਨੇ ਮੁੱਲ ਰੱਖਿਆ ਹੋਇਆ ਪੰਤਾਲੀ ਹਜ਼ਾਰ ਰੁਪਈਆ, ਉਹ ਚ ਬਾਈ ਕਹਿੰਦਾ ਮਾਨ ਤਾਨ ਹੋ ਜਾਊਗਾ। ਦੋ ਨੰਬਰ ਵੈੜ ਦੀ ਗੱਲ ਕਰਦੇ ਹਾਂ।
ਹਾਂਜੀ ਦੋਸਤੋ, ਦੂਜਾ ਸੂਆ ਵੈੜ ਸੂਣ ਜਾ ਰਹੀ ਆ, ਮੂੰਹ ਤੋਂ ਦੋਸਤੋ ਛੇ ਦੰਦ ਆ। ਡੇਟ ਮੁਤਾਬਕ ਬਾਈ ਕਹਿੰਦਾ ਡੇਢ ਮਹੀਨਾ ਹਜੇ ਕੱਚੀ ਆ। ਅਠੱਤੀ ਇੱਕ ਛਿਆਲੀ ਬਾਈ ਕਹਿੰਦਾ ਸੀਮਨ ਲੱਗਿਆ ਹੋਇਆ ਵੈੜ ਦੇ, ਦੂਜਾ ਸੂਆ ਸੂਣ ਜਾ ਰਹੀ ਆ। ਤੇ ਪਹਿਲੇ ਸੂਏ ਬਾਈ ਕਹਿੰਦਾ ਪਲੋ ਨੇ ਆਪਣੇ ਘਰੇ ਪੱਚੀ ਕਿਲੋ ਦੁੱਧ ਖੁੱਲਾ ਚਵਾਇਆ ਤੇ ਐਤਕੀ ਬਾਈ ਕਹਿੰਦਾ ਛੱਬੀ ਸਤਾਈ ਕਿਲੋ ਦੁੱਧ ਖੁੱਲਾ ਚਵਾ ਜੂਗੀ। ਵਾਲਟਲ ਦੋਸਤੋ ਹਵਾਨੇ ਹਜੇ ਕਾਫੀ ਪਈ ਆ, ਦੁੱਧੋਂ ਡਰਾਈ ਹੈ ਇਸ ਵਕਤ ਦੋਸਤੋ। ਤੇ ਕੱਦ ਕਾਠ ਦੋਸਤੋ ਚੰਗਾ, ਡੇਢ ਮਹੀਨਾ ਸੂਣ ਚ ਬਾਕੀ ਆ। ਤੇ ਰੇਟ ਬਾਈ ਕਹਿੰਦਾ ਪੰਤਾਲੀ ਹਜ਼ਾਰ ਰੁਪਈਆ, ਉਹ 'ਚ ਬਾਈ ਕਹਿੰਦਾ ਮਾਨ ਤਾਨ ਹੋ ਜਾਊਗਾ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਏ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।